ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਮਾਰਨਿੰਗ ਦਾ ਟਾਈਮ ਹੈ ਤੇ ਆਪਾਂ ਨਾ ਬਿਸਤਰੇ ਚੱਕ ਦਿਆਂਗੇ। ਤੇ ਸੁੱਖ ਗੁਰਮਨ ਦਾ ਸਿਰ ਬਾਹਰ ਉੱਤੇ, ਇਹ ਪ੍ਰੈਸ ਕਰਦੀ ਹੈਗੀ ਆਪਦੀ ਵਰਦੀ। ਉਹ ਕਰਕੇ ਲੈ ਗਈ ਭੈਣੇ, ਆਥਣੇ ਕਰਿਆ ਕਰੋ। ਆ ਨਾ ਧੋਣ ਵਾਲੇ ਕੱਪੜੇ ਨਾਲ ਦਾ ਕਮੀਜ਼ ਇਹ ਮਸ਼ੀਨ 'ਚ ਸਿੱਟਿਆ ਹੀ ਬਣਿਆ ਚੁੰਨੀ ਜੀ ਨੇ। ਆ ਕਿਤਾਬਾਂ ਨਾ ਖਲਾਰਾ।
ਕਰਦੀ ਆ ਮੈਂ।
ਰਾਤ ਨਾ ਸਾਡੇ ਮੀਂਹ ਪੈ ਗਿਆ, ਹਰ ਬਾਸੜ ਦਾ ਪਾਣੀ ਮੰਜੇ ਥੱਲੇ ਆ ਗਿਆ। ਇੱਥੋਂ ਦੋ ਮੰਜੇ ਚੱਕ ਤੇ ਇੱਧਰਲੀ ਸਾਈਡ ਬੀਬੀ ਦਾ ਸੀ, ਇੱਥੇ ਮੇਰਾ ਸੀ। ਤੇ ਕਰ ਲੈ, ਕਿਹੜਾ ਵੇਲਾ ਹੋ ਗਿਆ ਹੁਣ ਤੂੰ? ਟਾਈਮ ਹੁਣ ਲੰਘੀ ਜਾਂਦਾ ਤੁਹਾਡਾ।
ਮੈਂ ਤਾਂ ਹੁਣ ਆਈ ਆ।
ਇਹ ਆਪਣੀ ਪ੍ਰੈਸ ਹੱਥ ਨਾਲ ਕਰਕੇ ਧਰਿਆ ਕਰੋ। ਆਹ ਦੇਖ ਕਿਤਾਬਾਂ ਦਾ ਖਲਾਰਾ। ਆਹ ਸਕੈਚ ਕੀ ਕਰਨੇ ਸੀਗੇ?
ਕੱਲ੍ਹ ਦੇ ਐਂ ਪਏ ਨੇ, ਕਿੰਨੇ ਕਿੱਦੇ ਨੇ, ਚੱਕਦੀਆਂ ਤਾਂ ਹੈ ਨਹੀਂ।
ਪਰ ਲਿਆਉਣ ਵੇਲੇ ਜੇ ਨਹੀਂ ਲਿਆਉਂਦੇ ਹੋਰ ਡੈਡੀ ਜੀ ਹੋਰ ਲਿਆ ਦੋ। ਚੱਕ ਕੇ ਇਹਨਾਂ ਨੂੰ ਪਾ ਸਾਰਿਆਂ ਨੂੰ ਆਪਦੇ ਨੂੰ। ਇਹਨਾਂ ਨੂੰ ਡੱਬਾ ਡੁੱਬਾ ਲਾ ਲਓ ਅੱਡ। ਇੰਨੇ ਡੱਬੇ ਲਿਆ ਲੈ ਦੇ ਵੀ ਸਕੈਚ ਸਕੁੱਚ ਪਾ ਲਿਆ ਕਰੋ ਆਪਦੇ। ਆਹ ਆਪਦਾ ਲੈ ਜੀ।
ਇਹਦਾ ਖਾਲੀ।
ਖਾਲੀ ਹੈ। ਲੈ ਹੁਣ ਗੁਰਮਨ ਛੇਤੀ ਕਰ ਭੈਣੇ।
ਕਰਦੀ ਆ।
ਆਹ ਕਿਤਾਬਾਂ ਹੀ ਚੱਕ, ਮੈਂ ਵੀ ਇੱਥੋਂ ਝਾੜੂ ਪੋਚਾ ਕਰਕੇ ਥੱਲੇ ਕਰਨਾ ਨੇ, ਮੱਝਾਂ ਖੜੀਆਂ ਨੇ ਹਜੇ। ਦੇਖ ਗਾਹ ਕਿੰਨਾ ਪਿਆ ਪਿਆ ਬੈੱਡ ਤੇ। ਚੱਕ ਕੇ ਸਫਾਈ ਕਰੀਏ, ਸੋਹਣਾ ਸੋਹਣਾ ਕਮਰਾ ਹੋ ਜਾਣਾ। ਆਹ ਕੀ ਕਿੱਟ ਦੀ ਹੈ? ਹਜੇ ਉਹ ਕਿੱਟ ਵੀ ਲੈਣ ਆਊਗੀ। ਬੋਤਲ ਪਾਣੀ ਦੀ ਭਰ ਲਈ। ਪਰ ਉੱਠਦੀਆਂ ਨਹੀਂ, ਕਵੇਲਾ ਕਰਦਾ ਨਹੀਂ ਉੱਠਦੀਆਂ।
5 ਵਜੇ ਤਾਂ ਉੱਠ ਗਈ। ਮੇਰੀ ਚੁੰਨੀ ਪਤਾ ਨਹੀਂ ਕਿੱਧਰ ਗਈ, ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ। ਪਤਾ ਨਹੀਂ ਕਿੱਧਰ ਗਈ। ਹੁਣ ਤਾਂ ਪ੍ਰੈਸ ਕਰਕੇ ਲੈ ਕੇ, ਪਤਾ ਨਹੀਂ ਕਿੱਧਰ ਰੱਖ ਲਈ।
ਥੱਲੇ ਨਾ ਰੱਖ ਦਿਓ ਮੈਂ, ਉਰੇ ਨਹੀਂ ਹੈਗੀ ਕਿਤੇ।
ਨਾ, ਉਰੇ ਨਹੀਂ ਹੈਗੀ।
ਕਾਕਾ ਪਾ
ਕਾਕਰੋਚ।
ਹੁਣ ਤਾਂ ਬਰਸਾਤੀ ਰੁੱਤ ਆ, ਸਾਰੇ ਰੋਜ਼ ਹੀ ਆਉਣਗੇ।
ਬੀਬੀ ਦਾ ਤੇ ਬੱਬੂ ਕੋਕਰੋਚ।
ਆ ਰੇਜਰਾਂ ਰੂਜਰਾਂ ਜੀਆਂ, ਸ਼ਾਰਪਨਰ।
ਪਾਣੀ ਆ। ਸੁਖਮਨ ਨੇ ਲੈ।
ਜਿੰਨਾ ਚਿਰ ਤੁਸੀਂ ਜਾਂਦੀਆਂ ਨੇ ਨਾ, ਕੋਈ ਕੰਮ ਨਹੀਂ ਮੇਰਾ ਸਫਾਈ ਦਾ ਲੋਟ ਆਉਂਦਾ। ਖਲਾਰਾ ਜਿੱਧਰ ਕਰ ਲੈਣੀ ਉਹ ਕਰ ਲੈਣੀ ਉਹ ਭੇਤ ਹੀ ਨਹੀਂ ਆਉਂਦਾ ਜਿੰਨਾ ਚਿਰ ਤੁਸੀਂ ਉਹਦੇ ਵੀ ਮੈਂ ਕਿੱਥੋਂ ਸਫਾਈ ਸ਼ੁਰੂ ਕਰਾਂ, ਕਿੱਥੋਂ ਖਤਮ ਕਰਾਂ। ਆਹ ਸੌ ਲਟਕਾਈ ਬੈਠੀ ਮੈਂ ਪ੍ਰੈਸ ਵਾਲੇ ਟੇਬਲ ਦਾ। ਇਹਨੂੰ ਐ ਮੋੜ ਕੇ ਰੱਖਿਆ ਕਰੋ। ਕਿੱਥੇ ਆ ਬੈੱਡ 'ਚ ਕੱਪੜਾ ਕਰਨ ਵਾਲਾ ਸਾਫ਼ ਕੱਪੜਾ ਆ?
ਪਤਾ ਨਹੀਂ, ਮੈਂ ਤਾਂ 2 ਦਿਨ ਹੋ ਗਏ ਕਰੇ।
ਕਾਲੀ ਕਾਲੀ ਕੇ ਵੀ ਨਵੇਂ ਲਿਆਏ ਬੈੱਡ।
ਆ ਕਿਤਾਬਾਂ ਪਾ ਸੁਖਮਨ। ਹੈਂ?
ਉਹਨਾਂ ਨੇ ਕਾਲੀ ਕੇ ਵੀ ਨਵੇਂ ਲਿਆਏ।
ਇਹ ਗੱਦੇ ਕ ਬੈੱਡ?
ਬੈੱਡ ਹੀ ਲਿਆਏ ਨਾਲੇ ਗੱਦੇ।
ਉਹ ਫਿਰ ਜਿਹੜੇ ਕਮਰੇ 'ਚ ਹੁਣ ਏਸੀ ਲਵਾਇਆ ਉਸ ਤਰ੍ਹਾਂ ਹੋਣਗੇ ਹਨਾ।
ਹੂੰ।
ਇਹਦੇ ਨਾਲ ਹੀ ਲੈਤੇ ਨੇ ਆਪਣੇ ਨਾਲ।
ਹੈਗੇ ਤਾਂ ਇਹ ਇਹਨੂੰ ਉਹ ਢੂ ਬਦਲਵੀਂ ਲਿਆਏ ਨੇ, ਹੋਰ ਢੂਆ।
ਉਹ ਡਿਜ਼ਾਈਨ ਹੋਰ ਦਿੱਤੀ ਆਪਣੇ ਤੇ ਲੈਦਰ ਲੱਗੀ ਹੋਈ ਹੈ।
ਹੂੰ। ਉਹ ਹੋਰ ਹਿਸਾਬ ਦੀ ਲਿਆਏ ਨੇ।
ਚਲੋ ਜੀ, ਮੈਂ ਸਫਾਈ ਕਰਦਾ ਹੁਣ। ਇੱਥੇ ਖਲਾਰਾ ਬਾਹਲਾ ਪਿਆ ਪਿਆ, ਬਾਸਣ ਦਾ ਪਾਣੀ ਆਇਆ ਪਿਆਗਾ। ਤੇ ਪਹਿਲਾਂ ਗੁਰਮਨ ਦੇ ਕਿਤਾਬਾਂ ਚੁਕਾਉਣੀਆਂ ਤੇ ਫਿਰ ਝਾੜੂ ਪੋਚਾ ਕਰਕੇ ਫਿਰ ਚਾਦਰ ਵਿਛਾਉਂਗੀ, ਕੱਪੜਾ ਕੁੱਪੜਾ ਮਾਰ ਕੇ, ਤੇ ਫਿਰ ਆਪਾਂ ਥੱਲੇ ਸਫਾਈ ਕਰਾਂਗੇ।
ਆਪਣਾ ਕੰਮ ਸੰਪੰਨ ਹੁਆ।
ਹੈਂ?
क्या ਕੰਮ ਸੰਪੰਨ ਹੁਆ?
ਆਪਣਾ ਕੰਮ ਸੰਪੰਨ ਹੁਆ।
क्या ਹੁਆ ਸੰਪੰਨ?
ਕਹਿੰਦੀ ਮੈਂ ਆਪਦਾ ਕੰਮ ਨਿਬੇੜ ਲਿਆ, ਰੋਟੀ ਪਕਾ ਲਈ, ਭਾਂਡੇ ਮਾਂਜ ਲਏ, ਰਹਿ ਗਏ ਹਰਕੀਤ ਕੌਰ ਦੇ।
ਮੀਂਹ ਪਾ ਕੇ ਠੰਡ ਬੜੀ ਹੋਈ ਹੈ।
ਮੀਂਹ ਪਾ ਕੇ ਤਾਂ ਗਰਮੀ ਬਾਹਲੀ ਹੁੰਦੀ, ਭਾਦੋਂ ਵਾਂਗੂ ਹੋ ਜਾਂਦੀ ਹੈ। ਪਤਾ ਨਹੀਂ ਰਾਤ ਸਾਡੇ ਮੀਂਹ ਪੈ ਗਿਆ ਤੇ 2 ਵਜੇ ਤੋਂ ਬਾਅਦ ਪਿਆਗਾ, 1:45 ਤਾਂ ਮੈਂ ਉੱਠ ਖੜੀ ਸੀ।
3:45 ਵਜੇ ਆਇਆ।
ਪਤਾ ਨਹੀਂ ਕੈ ਵਜੇ। ਲੈ 4:15 ਜਦੋਂ ਮੈਂ ਅੱਜ ਵੇਲਾ ਹੋ ਗਿਆ, 4:15 ਹੋਇਆ ਵਿੱਚ ਮੈਂ ਤਾਂ ਭੱਜ ਕੇ ਮਾਰੀ ਸਾਲ, ਜਦੋਂ ਦੇਖਿਆ ਬਾਹਰ ਮੀਂਹ ਪਿਆ ਪਿਆ।
3:45 ਪਿਆ ਤੀ।
ਪਤਾ ਹੀ ਨਹੀਂ ਲੱਗਿਆ। ਅੱਗੇ ਹਨਾ ਵਿਹੜੇ 'ਚ ਮੰਜੇ ਹੁੰਦੇ, ਜਦੋਂ ਮੀਂਹ ਆਉਂਦਾ ਭੱਜ ਭੱਜ ਮੰਜੇ ਚੱਕਦੇ, ਉਹਦੀ ਪਤਾ ਲੱਗਦਾ।
ਮੈਨੂੰ ਤਾਂ ਪਤਾ ਆਏ ਹੁਣ ਤੁਹਾਨੂੰ ਨਹੀਂ ਪਤਾ ਲੱਗਦਾ। ਉਹ ਗੱਲ ਜੁਦਾ ਹੈ।
ਆਥਣੇ ਸਾਰਾ ਕੱਪੜਾ ਲੀੜਾ ਚੱਕ ਕੇ, ਭਾਂਡਾ ਠੀਕਰ ਚੱਕ ਕੇ ਅੰਦਰ ਧਰ ਦਾਣੇ। ਤੇ ਅੱਜ ਮੈਂ ਲੇਟ ਹੋ ਗਈ ਉੱਠਣ ਕੰਨੀਓ। ਚਲ ਵਧੀਆ ਵੇਲੇ ਨਿਬੜ ਗਿਆ ਕੰਮ, 9 ਵੱਜ ਗਏ ਤੇ ਪੋਚੇ ਰਹਿ ਗਏ, ਪੋਚੇ ਰਹਿ ਗਏ, ਮੱਝਾਂ ਨੂੰ ਤੂੜੀ ਤਾੜੀ ਜਿਹੀ ਪਾਉਣ ਵਾਲੀ ਰਹਿ ਗਈ, ਬਾਕੀ ਕੰਮ ਹੋ ਗਿਆ। ਕੀ ਕਰੂ ਪੋਚੇ ਲਾ ਕੇ ਰੋਜ਼ ਮੀਂਹ ਆ ਜਾਂਦਾ।
ਰਾਤ ਧੋਤੇ ਸੀ ਕੱਪੜੇ, ਅੰਦਰ ਪਾ ਤੇ ਸੀ ਸੁੱਕਣੇ, ਹੁਣ ਘੱਟ ਗਏ, ਚੱਲ ਘੱਟ ਹੋ ਗਏ ਧੋਣ ਵਾਲੇ। ਤੁਸੀਂ ਵੀ ਲਾਹੋਗੇ ਹੁਣ?
ਗਰਮੀ ਗਰਮੀ ਵਾਲੀ ਆ।
ਨਹਾ ਕੇ ਲਾ ਦਿਓ, ਪਤਲਾ ਜਿਹਾ ਘਾਟਾ ਜਿਹਾ ਝੁੱਗਾ ਪਾ ਲਿਓ, ਖੇਤ ਹੀ ਜਾਣਾ।
ਹੂੰ, ਖੇਤ ਆ।
ਉਹ ਘਾਟਾ ਜਿਹਾ ਝੁੱਗਾ ਪਾ ਲਓ, ਆਹ ਧੋ ਦੂੰਗੀ। ਨਾ ਤਾਂ ਨਵਾਂ ਕੱਪੜਾ ਪੈਂਦਾ, ਕਰੂ ਕੀ ਗੱਲ। ਹਾਂ, ਇਹਦੇ ਨਾਲ ਦੀ ਸਲਵਾਰ ਰਾਤ ਧੋਤੀ ਸੀ ਚਿੱਟੀ ਸੀ। ਬਾਹਲੇ ਕੱਪੜੇ ਸਰਫ ਸੋਡੇ ਰੁਕੀ ਦੋਸ ਨਾ ਲਿਆਉਣ ਵਾਲੇ ਦੋਸਤ ਆ, ਕਦੇ ਸਰਫ ਮੁੱਕ ਗਿਆ, ਕਦੇ ਲੂਣ ਮੁੱਕ ਗਿਆ। ਲਿਆਉਣ ਵਾਲੇ ਨੂੰ ਦੋਸ ਵੀ ਖਾੜੀ ਬੈਠੀਆਂ ਕਹਿ ਨੇ ਅੱਜ ਸਰਫ ਨਹੀਂ, ਅੱਜ ਸਾਬਣ ਨਹੀਂ, ਅੱਜ ਲੂਣ ਨਹੀਂ, ਅੱਜ ਮਿਰਚ ਨਹੀਂ। ਇਹੀ ਲੋਟ ਆਉਂਦਾ। ਕਦੇ ਫੀਡ ਮੁੱਕ ਗਈ, ਕਦੇ ਆਟਾ ਮੁੱਕ ਗਿਆ। ਆਟੇ ਤਾਂ ਹੁਣ ਟਰਾਲੀ ਟਰਾਲੀ ਪਾ ਕੇ ਪਿਹਾ ਲਿਆਂਦੀ, ਦੇਖੀ ਜਾਊ।
ਹੁਣ ਨਹੀਂ ਮਹੀਨਾ ਮੁੱਕਦਾ, ਮਹੀਨਾ ਡੇਢ ਮਹੀਨੇ ਦਾ ਤਾਂ
ਹੈਂ, ਕੋਈ ਨਾ ਲੇਬਰ ਆ ਜੂ, ਮਹੀਨਾ ਨਹੀਂ ਮੁੱਕਦਾ, ਕਬੀਰ ਦਿਨ ਨਹੀਂ ਮੁੱਕਦਾ। ਲੇਬਰ ਚੱਕੀ ਜਾਊ।
ਨਹੀਂ, ਕੈ ਦਿਨ ਨਹੀਂ ਮੁੱਕਦਾ ਆਟਾ।
2 ਮਹੀਨੇ ਲੰਘ ਜਾਣਗੇ।
ਨਵੇਂ ਆਟੇ ਦੀ ਰੋਟੀ ਲਾਈ ਰਾਤ।
ਅੱਧਾ ਠੀਕ
ਹੂੰ,
ਨਵੀਂ ਕਣਕ ਦਾ।
ਪੁਰਾਣੀ ਦਾ ਹੈ।
ਕਿਹੜੀ ਦਾ?
ਜਿਹੜੀ ਕਣਕ ਆ ਉਹ ਕਿਹੜੀ?
ਨਹੀਂ, ਜਿਹੜੀ ਉਦੋਂ ਪਹਿਲੇ ਸਾਲ ਆਈ ਪਈ ਸੀ।
ਹਾਂ,
ਉਹ ਤਾਂ ਭੋਰਾ ਸੋਹਣੀ ਨਹੀਂ ਆਉਂਦੇ ਨੇ।
ਕਿਉਂ ਤੂੰ ਰੋਟੀਆਂ ਦੇਖੀ, ਸਿਰੇ ਦਾ ਆਟਾ ਹੈ।
ਨਹੀਂ ਤਾਂ ਟੁੱਟੀ ਜਾਂਦੀ, ਟੁੱਟੀ ਜਾਂਦੀਆਂ ਨੇ।
ਪਹਿਲਾਂ ਉਸੇ ਚ ਪਿਹਾਇਆ ਤੀ,
ਜ਼ਮੀਨ ਟੁੱਟਦੀਆਂ।
ਪਹਿਲਾਂ ਉਸੇ ਚ ਪਿਹਾਇਆ ਤੀ। ਸਹੀ ਤੇ ਕਰਤੀਆਂ ਸੀਗੀਆਂ, ਥੱਲੋਂ ਹੀ ਲੈ ਲਾ ਪੋਚਾ। ਤੇ ਜਿਹੜੀਆਂ ਇਹ ਆਟੇ ਵਾਲੀਆਂ ਢੋਲੀਆਂ ਨੇ, ਪਹਿਲਾਂ ਇਹਨਾਂ ਥੱਲੋਂ ਪਰਾਂ ਕਰ ਕਰਕੇ ਆਹ ਸੰਭਰਿਆ। ਹੁਣ ਇਹਨਾਂ ਨੂੰ ਧੁੱਪੇ ਧੁੱਪੇ ਲਾਉਣੇ ਆਗੇ, 2 ਘੰਟੇ ਧੁੱਪ ਲਾ ਕੇ ਨਾ ਸਾਫ਼ ਝਾੜੂੰਗੀ, ਝਾੜ ਕੇ ਧੁੱਪ ਲਾ ਦੂੰਗੀ 2 ਘੰਟੇ ਵਿੱਚ।
ਭਰ ਲੈਂਦੇ ਹੋ, ਖਾ ਜਾਂਦੇ ਹੋ, ਭਰ ਲੈਂਦੇ ਹੋ, ਖਾ ਜਾਂਦੇ ਹੋ ਆਟਾ।
ਹਾਂ, ਪਰ ਰੋਜ਼ ਤਾਂ ਖੇਤ ਰੋਟੀ ਜਾਂਦੀ ਹੈ। ਖੇਤ ਹੁਣ ਵੱਧ ਵਜਣੇ ਪਏ ਨੇ, ਐਨੀਆਂ ਐਨੀਆਂ ਰੋਟੀਆਂ ਮੁੜ ਕੇ ਆਉਂਦੀਆਂ ਨੇ। ਕਰੀਏ ਕੀ, ਨੇ ਤਾਂ ਗੈਸ ਦੀ ਬਰਬਾਦੀ ਹੈਗੀ। ਜੇ ਇੱਕ ਦਿਨ ਦੋ ਰੋਟੀਆਂ ਘੱਟ ਰਹਿ ਜਾਣ, ਫਿਰ ਕਹੋਗੇ ਸਾਨੂੰ ਰੋਟੀਆਂ ਘੱਟ ਬੰਨਤੀਆਂ। ਕੀ ਕਰੀਏ?
ਬੁੜੀਆਂ ਨੂੰ ਕਿਸੇ ਪਾਸੇ ਛੋਟ ਨਹੀਂ, ਬੁੜੀਆਂ ਨੂੰ ਕਿਸੇ ਪਾਸੇ ਛੋਟ ਨਹੀਂ।
ਵਿਹਲੀਆਂ ਹੁਣ 2 ਮਿੰਟਾਂ ਨੂੰ ਆਹ ਕਰਕੇ ਕੂਚਾ ਕਾਚੀ ਸੌਂ ਜਾਊਗੀਆਂ।
ਹਾਂ, ਸੌਂ ਜਾਂਗੇ। ਹਜੇ ਮੇਰੇ ਖੁਰਲੀਆਂ 'ਚ ਕੱਖ ਪਾਉਣ ਵਾਲੇ ਪਏ ਨੇ ਜਿਹੜੇ 10, ਜੇ ਉਧਰ 10 ਪਸ਼ੂ ਨੇ ਜਿਹੜੇ, ਉਹ ਵੀ ਸਾਹਮਣੇ ਨੇ।
ਉਹ ਕੀ ਕੰਮ ਹੈ? ਉਹ ਤਾਂ ਮਾੜਾ ਜਿਹਾ ਕੰਮ ਹੈ। ਆ ਕਰਕੇ ਕੂਚਾ ਕਾਚੀ ਹੁਣ ਸੌਂ ਜਾਊਗੀਆਂ, ਸਾਨੂੰ ਪਤਾ ਕੰਮ ਖੇਤ ਜਾ ਕੇ ਕਿੰਨਾ ਹੈ।
ਤੁਸੀਂ ਵੀ 11 ਵਜੇ ਪੈ ਕੇ 3 ਵਜੇ ਉੱਠੋਗੇ ਖੇਤ, ਫੇਰ ਕੰਮ ਲੱਗੋ
ਹੂੰ ਹੂੰ 11 ਵਜੇ ਪੈ ਕੇ ਫਿਰ ਤਾਂ ਸਰ ਗਿਆ ਕੰਮ, ਫਿਰ ਤਾਂ ਚੱਲ ਗਿਆ। 1 ਵਜੇ ਪੈਂਦੇ ਹੁੰਦੇ ਆ।
3 ਵਜੇ ਤੱਕ ਹੈ।
2 ਵਜੇ, 2 ਵਜੇ, ਢਾਈ, ਢਾਈ ਜਾਂ 2 ਬਸ।
2 ਵਜੇ ਦਾਲ ਤਾਂ ਲੱਗ ਗਏ,
ਹਾਂ,
ਫੇਰ ਹੁਣ ਕੀ ਕੰਮ ਨਾ ਜੇ ਰਾਉਂਡ ਅਪ ਕਰੀ ਨਾ ਘਰੇ ਘਾਹ ਜਿਹਾ ਬਾਹਲਾ ਹੋਇਆ ਪਿਆ,
ਹੋਰ ਕੰਮ ਨਹੀਂ ਹੁਣ ਤੇ ਹੈਗੀ। ਕਰ ਦੂੰਗਾ ਮੈਂ, ਕਰਤੀ ਖੇਤ ਤਾਂ ਲਿਆਉਂਗਾ ਜਾ ਕੇ।
ਹੋਰ ਘਰੇ ਘਾਹ ਜਿਹਾ ਬਾਹਲਾ ਪਿਆ, ਹੋਰ ਜਵਾਕਾਂ ਨੇ ਲੱਗੂ ਸੱਪ ਕੀੜੇ ਤਾਂ ਲੇਟ ਸਤਾਏਗੀ, ਫਿਰ ਔਖਾ। ਫਲੀਆਂ ਤੋੜਨੀਆਂ ਨੇ ਹਜੇ, ਬਹੁਤ ਕੰਮ ਪਿਆ। ਹੁਣ ਤਾਂ ਆਪਣੀ ਬੈਂਗਣੀ ਭਰੀ ਪਈ ਆ, ਬੈਂਗਣੀ ਨਾਲ ਇੰਨੀ ਬੈਂਗਣੀ ਲੱਗੀ ਪਈ ਹੈਗੀ। ਅੱਜ ਮੈਂ ਦਰਵਾਜ਼ੇ 'ਚ ਨਹੀਂ ਪੋਚਾ ਲਾਉਂਦੀ, ਮੀਂਹ ਨਾਲ ਗਿੱਲ ਗਿੱਲਾ ਜਿਹਾ ਹੋਇਆ ਪਿਆ। ਪੱਖਾ ਲਾਤਾ, ਝਾੜੂ ਲਾਤਾ, ਸੁੱਕ ਕਮਰਿਆਂ 'ਚ ਲਾ ਲੈਣੀ, ਉੱਪਰ ਲਾ ਆਈ। ਕੱਪੜੇ ਧੋਤੇ, ਸਰਦਾਰ ਜੀਆਂ ਨੇ ਹੋਰ ਲਾਤੇ।
ਉਹ ਗਰਮੀ ਵਾਲੀ ਅੱਗ ਤਾਂ ਲੱਗੀ ਜਾਂਦੀ ਹੈ।
ਬਾਲੀ ਬਾਲ ਸਾਡੇ ਨਾ ਸਾਰੇ ਟੱਬਰ ਦੇ ਹੁਣ ਯਕੀਨ ਨਹੀਂ ਆਉਂਦਾ, ਤਿੰਨ ਤਿੰਨ ਸੂਟ ਹੁੰਦੇ ਨੇ। ਮੈਂ ਰਾਤ ਪੈਣ ਲੱਗੀ ਨੇ ਧੋਤੀ ਇੱਕ ਤਾਰ, ਉਹ ਅੰਦਰ ਸੁੱਕਣੇ ਪਾਏ, ਉਹ ਸੁੱਕ ਗਏ, ਉਹ ਬੀਬੀ ਨੇ ਤਹਿਾਂ ਲਾਤੀਆਂ। ਜਿਹੜੇ ਆ ਹੁਣ ਲਾ ਕੇ ਗਏ ਜਵਾਕ ਇੱਕ, ਫਿਰ ਮਸ਼ੀਨ 'ਚ ਬਾਹਲੇ ਪੈਂਦੇ ਨਹੀਂ, ਇਹ ਹੋ ਗਏ। ਹੁਣ ਸਰਦਾਰ ਜੀਆਂ ਨੇ ਲਾ ਤੇ ਮੈਂ ਲਾਹੂੰਗੀ, ਬੀਬੀ ਲਾਹੂਗੀ। ਮੁੜਕੇ ਵਾਲੇ ਪੈਂਦੇ ਨਹੀਂ, ਕੇਰਾਂ ਪਾ ਪਾ ਲਈਏ, ਮੁੜ ਕੇ ਬਸ ਪੈਂਦੇ। ਤਿੰਨ ਤਿੰਨ ਸੂਟ ਕਹੇ ਦੀ ਗੱਲ ਨਹੀਂ, ਟੱਬਰ ਨਹੀਂ ਟੱਬਰ ਦਾ ਨਾਂ ਨਹੀਂ। ਲੋ ਜੀ, ਪੋਚੇ ਲੱਗ ਗਏ ਨੇ ਆਪਣੇ, ਸਫਾਈਆਂ ਹੋ ਗਈਆਂ ਨੇ। ਮਾਤਾ ਸ੍ਰੀ ਨਹਾਉਣ ਲੱਗ ਗਈ ਤੇ ਆਪਾਂ ਤੋੜਦੇ ਹਾਂ ਸਬਜ਼ੀ। ਆ ਵੀ ਤੇ ਟਰੈਕਟਰ ਹੀ ਮੱਧਰਾਂ ਦਾ ਖੱਖੜੀਆਂ ਤਰ੍ਹਾਂ ਕੀ ਫਲਾਨੇ ਤੂੰ ਖੱਖੜੀਆਂ ਲੈਣ ਆਇਆ ਹੈ। ਇੱਕ ਉਹ ਤੇ ਲੱਗੀ ਪਈ ਸੀ, ਸੁਖਮਨ ਵਾਲੀਆਂ ਖਾਂਦੀ ਹੈ, ਕੋਈ ਤੋੜ ਕੇ ਖਾ ਗਈ, ਖਾ ਗਈ ਤੋੜ ਕੇ। ਸੁਖਮਨ ਤਾਂ ਵਾਲੀਆਂ ਖਾਂਦੀ ਹੈ। ਆ ਤਾਂ ਖੀਰ ਆ ਨਾ ਜੀ, ਦੇਖ ਖੀਰੇ ਦੀ ਵੱਲ ਆ ਤਾਂ।
ਹੂੰ
ਖੱਖੜੀ ਤਾਂ ਲੰਬੀ ਹੁੰਦੀ ਹੈ ਬਸ, ਖੱਖੜੀਆਂ ਵੀ ਕਿਹਾ ਜਾਂਦਾ, ਤਰ੍ਹਾਂ ਵੀ ਕਿਹਾ ਜਾਂਦਾ, ਜੋ ਵੀ ਨਾ। ਹਾਂ, ਮੈਂ ਵੀ ਹੋਰ ਦੱਬ ਤੀ। ਖੇਤ ਵਾਲੇ ਹਰੇ ਹੋ ਗਏ।
ਹੂੰ
ਅੱਜ ਤਾਂ ਇਹ ਅਚਾਰ ਪਾਉਣਾ, ਜੇ ਝਾੜ ਚੱਕੇ ਰੱਬ ਤਾਂ ਅੰਬ ਦਾ ਅਚਾਰ ਪਾ। ਸਮਾਨ ਸਾਰਾ ਮੰਗਾਈ ਬੈਠੀ ਆ ਮੈਂ ਤਾਂ, ਰੱਬ ਝਾੜੀ ਨਹੀਂ ਖਵਾਉਂਦਾ ਬੱਦਲਵਾਈ। ਜੇ ਆਪਾਂ ਝਾੜ 'ਚ ਅਚਾਰ ਪਾਉਣੇ ਆ ਨਾ, ਫਿਰ ਖਰਾਬ ਹੋ ਜਾਂਦਾ ਗਾ। ਸੁੱਕ ਪੱਕੇ 'ਚ ਧੁੱਪਾਂ ਪੈਂਦੀਆਂ 'ਚ ਅਚਾਰ ਵਧੀਆ ਲੱਗਦਾ। ਹੁਣ ਤਾਂ ਨਹੀਂ ਪਤਾ ਸਾਰਾ ਦਿਨ ਧੁੱਪ ਲਾ ਦੇ, ਫਿਰ ਮੀਂਹ ਕਣੀ 'ਚ ਅੰਬ ਵਾਲੇ ਭਾਈ ਨਹੀਂ ਆਉਂਦੇ ਹੈਗੇ ਵੀ ਅੱਜ ਮੀਂਹ ਪੈ ਗਿਆ। ਭੈਣਾਂ ਨੇ ਲੈਣੀਆਂ, ਭੈਣਾਂ ਵਿਚਾਰੀਆਂ ਪੈਸੇ ਦੀ ਬਚਤ ਕਰਦੇ ਨੇ ਵੀ ਖਰਾਬ ਨਾ ਹੋ ਜੇ। ਝਾੜ 'ਚ ਤਾਂ ਖਰਾਬ ਹੋ ਜਾਣਾ ਅਚਾਰ। ਭੈਣਾਂ ਕਹਿ ਰਹੀਆਂ ਨੇ, ਦੀਦੀ ਇੱਕ ਅਚਾਰ ਨਹੀਂ ਪਾਉਣਾ। ਪਾਉਣਾ ਭੈਣੇ, ਹਜੇ ਮੇਰੇ ਚਾਪਾਰ ਵਾਲਾ ਵੀ ਪਿਆ 2.5-3 ਕਿਲੋ ਮੈਂ ਅੰਬ ਪਾਉਂਗੀ। ਸਿਲੰਡਰ ਵਾਲੇ ਆ ਮਿਰਚਾਂ ਜਦੋਂ ਕੱਖ ਇੰਨੇ ਹੋ ਗਏ, ਗੁੱਡਣ ਵਾਲੀਆਂ ਨੇ। ਮੀਂਹ 'ਚ ਕੱਖ ਹੀ ਹੁੰਦੇ ਨੇ, ਹੋਰ ਤਾਂ ਕੁਝ ਹੁੰਦਾ ਨਹੀਂ। ਹਾਏ ਧੰਨਵਾਦ, ਕਾਹਤੋਂ ਇੰਨੀ ਗਰਮੀ ਪਾਉਣਾ ਹੈ, ਐਤਕੀਂ ਤਾਂ ਹੱਦ ਹੀ ਤਪਾ ਤੀ। ਲੋ ਜੀ, ਆਪਾਂ ਨੇ ਸਾਰੇ ਕੰਮ ਕਰ ਲਏ ਨੇ। ਜਿਹੜਾ ਟਾਈਮ ਹੈ 10:15 ਹੋ ਗਏ ਨੇ ਤੇ ਧਰੀ ਹੋਈ ਹੈ ਜੀ 10 ਵਾਲੀ ਚਾਹ ਤੇ ਗਲ ਤੇ ਮੇਰੇ ਪਈ ਹੈ ਤੂੜੀ। ਤੇ ਚਾਹ ਕਰਕੇ ਨਾ ਕੰਮ ਕਿਉਂ ਜਿਹੜੀ ਬਰੀਕ ਬਰੀਕ ਤੂੜੀ ਆ ਨਾ, ਜਦੋਂ ਆਪਾਂ ਸੰਨੀ ਰਲਾਉਣੇ ਆ ਜਾਂ ਹਰਾ ਰਲਾਉਣੇ ਆ, ਉਹ ਉੜ ਉੜ ਉੱਤੇ ਹੀ ਪਈ ਜਾਂਦੇ, ਉੱਤੋਂ ਮੱਝਾਂ ਦੇ ਪੱਖੇ ਚੱਲਦੇ ਹੁੰਦੇ ਨੇ, ਹੈ ਨਾ ਜੀ। ਤੇ ਮੀਂਹ ਕਰਕੇ ਕੁਛ ਮੈਂ ਅੱਜ ਮੱਝਾਂ ਆਪਣੇ ਅੰਦਰਲੇ ਸ਼ੈੱਡ ਦੇ ਵਿੱਚ ਹੀ ਬੰਨ੍ਹ ਦਿੱਤੀਆਂ, ਦੋ ਵਾਰੀ ਮਾਂਜਾ ਮਾਰ ਦਿੱਤਾ, ਉੱਤੇ ਪੱਖੇ ਚੱਲੀ ਜਾਂਦੇ ਨੇ। ਬਾਹਰਲੇ ਸਾਈਡ ਨਾ ਰਾਤ ਬਾਸੜ ਦਾ ਮੀਂਹ ਸੀ, ਗਿੱਲਾ ਹੋ ਗਿਆ ਸੀ। ਮੈਂ ਗਿੱਲੇ ਥਾਵੇਂ ਮੱਝਾਂ ਦੇ ਪੈਰ ਖਰਾਬ ਨਾ ਹੋ ਜਾਣ, ਹਨਾ। ਕਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਮੱਝਾਂ ਰੱਖਣ ਵਾਲੇ, ਗਿੱਲਾ ਥਾਵੇਂ, ਸੁੱਕੇ ਥਾਵੇਂ। ਕਦੇ ਆਪਾਂ ਨੂੰ ਹਨਾ ਤੱਤੇ ਰੇਤੇ 'ਤੇ ਵੀ ਬੰਨਣੀਆਂ ਪੈ ਜਾਂਦੀਆਂ ਨੇ, ਕਦੇ ਆਪਾਂ ਨੂੰ ਗਿੱਲੇ ਰੇਤੇ 'ਤੇ ਵੀ ਬੰਨਣੀਆਂ ਪੈ ਜਾਂਦੀਆਂ, ਕਦੇ ਆਪਾਂ ਨੂੰ ਜਮਾਂ ਸੁੱਕੇ ਥਾਵੇਂ ਵੀ ਬੰਨਣੀਆਂ ਪੈਂਦੀਆਂ ਨੇ। ਹੁਣ ਬਰਸਾਤੀ ਮੌਸਮ ਆ, ਹੁਣ ਆਪਾਂ ਨੂੰ ਜਮਾਂ ਮੱਝਾਂ ਸੁੱਕੇ ਥਾਵੇਂ ਰੱਖਣੀਆਂ ਪਿਆ ਕਰਨਗੀਆਂ, ਕਿਉਂਕਿ ਇੱਕ ਜਿਹੜੀ ਆ ਮੂੰਹ ਖੁਰ ਦੀ ਬਿਮਾਰੀ ਹੈ, ਗਿੱਲੇ ਥਾਵੇਂ ਭੱਜ ਕੇ ਆਉਂਦੀ ਹੈ। ਤੇ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹਰ ਇੱਕ ਜੋ ਵੀ ਆਪਾਂ ਕੰਮ ਕਰਦੇ ਹਾਂ, ਚਾਹੇ ਕੋਈ ਬਿਜ਼ਨਸ ਕਰਦੇ ਹਾਂ, ਚਾਹੇ ਕੋਈ ਖੇਤੀ ਦਾ ਕਰਦੇ ਹਾਂ, ਚਾਹੇ ਪਸ਼ੂ ਪਾਲਣ ਦਾ ਧੰਦਾ ਕਰਦੇ ਹਾਂ, ਹਨਾ, ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਲਓ ਜੀ, ਤੇ ਇੰਨੀ ਆਪਾਂ ਕੇਨੀ ਕੂਨੀ ਚੱਕ ਲਿਆਉਣੇ ਆਂਗੇ, ਕਿਹੜੀ ਕੇਨੀ ਚ ਪਾਈਏ ਚਾਹ, ਦੋ ਜਣੇ ਨੇਗੇ।
ਦੋ ਜਣੀ ਨੇ। ਉਹ ਡੋਲੂ ਚ ਪਾ ਲਾਂਗੇ ਕਿਲੋ ਵਾਲੇ ਚ। ਹੁਣ ਆਪਾਂ ਨੂੰ ਕਿਸੇ ਚੀਜ਼ ਦੀ ਮਦਦ ਲੈਣੀ ਪਊਗੀ। ਕੜਛੀ ਦੀ ਮਦਦ ਲਵਾਂਗੇ। ਕੜਛੀ ਦੀ ਮਦਦ ਲਵਾਂਗੇ। ਐਂ ਕੜਛੀ ਪਾ ਕੇ ਨਾ ਕੁੰਡੇ 'ਚ ਇਸ ਤਰ੍ਹਾਂ ਖਿੱਚ ਲੈਣੀ ਹੁੰਦੀ ਡੋਲੂ ਨਾਲ। ਤੇ ਤੜਕ ਤੜਕ ਜਦੋਂ ਸੜਦੇ ਆ ਤੱਕ ਤੜਾ ਦੇਣੇ ਵੱਜਦੇ। ਲੋ ਜੀ, ਜਿਹੜਾ ਟਾਈਮ ਹੈ ਦੁਪਹਿਰ ਦਾ ਹੋ ਗਿਆ, ਪੱਖੇ ਥੱਲੇ ਬੈਠਿਆਂ ਨੂੰ ਵੀ ਗਰਮੀ ਆਈ ਜਾਂਦੀ ਹੈ। ਮੁੜਕੋ ਮੁੜਕੀ ਹੋਏ ਪਿਆ ਪੱਖੇ ਥੱਲੇ ਬੈਠੇ ਵੀ, ਪਤਾ ਨਹੀਂ ਕੀ ਗੱਲ ਹੈ ਹਨਾ, ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਮੈਨੂੰ ਤਾਂ ਲੱਗਦਾ ਵੀ ਐਤਕੀ ਵੀ ਜ਼ਿਆਦਾ ਗਰਮੀ ਹੈਗੀ। ਤੇ ਆਪਾਂ ਹੁਣ ਫਲੀਆਂ ਚੀਰਦੇ ਆ। ਮੈਂ ਗਿੱਲੀ ਚੁੰਨੀ ਉੱਪਰ ਲੈ ਲਈ, ਉੱਪਰ ਲੈ ਕੇ ਪਾਸੇ ਥੱਲੇ ਆ ਕੇ ਵਲ ਪੈ ਗਏ। ਤੇ ਕੱਪੜੇ ਮੈਂ ਲਾਹ ਲਈ, ਤੈਹਾਂ ਲਾ ਦਿੱਤੀਆਂ ਨੇ, ਸਾਂਭ ਦਿੱਤਾ ਸਾਰਾ ਕੁਛ। ਤੇ ਹੁਣ ਮੈਂ ਕੱਟਦੀ ਹਾਂ ਜੀ ਸਬਜ਼ੀ। ਜਿਹੜਾ ਟਾਈਮ ਹੈ ਦੁਪਹਿਰ ਦਾ ਹੋ ਗਿਆ। ਚੌਲੇ ਫਲੀਆਂ ਤੋੜੀਆਂ ਸੀ ਜਿਹੜੀਆਂ ਸਵੇਰੇ, ਤੇ ਉਹ ਹੁਣ ਕੱਟ ਕੇ ਰੱਖਦੀ ਆਂਗੀ। ਤੇ ਤੁਹਾਨੂੰ ਪਤਾ ਹੀ ਹੈ ਜਿਹੜੀ ਚੌਲੇ ਫਲੀ ਦੀ ਸਬਜ਼ੀ ਹੁੰਦੀ ਆ, ਉਹ ਤੇ ਬਹੁਤ ਟਾਈਮ ਲੱਗਦਾ ਗਾ। ਅੱਜ ਬੀਬੀ ਗਈ ਹੋਈ ਹੈ ਜੀ ਸਾਡੀ ਭੂਆ ਜੀ ਕੇ ਘਰੇ, ਜਿਹੜੇ ਪਿੰਡ ਵਾਲੇ ਭੂਆ ਜੀ ਕਿੰਨੇ ਤੇ ਜਿਨ੍ਹਾਂ ਨੇ ਕੁੜੀਆਂ ਉਰੇ ਆਉਂਦੇ ਹੁੰਦੇ ਨੇ, ਦੋਹਤੇ ਦੋਹਤੀਆਂ ਆਈਆਂ ਸੀ ਉਰੋਂ, ਤੁਸੀਂ ਜਾਣਦੇ ਹੋ ਉਹਨਾਂ ਨੂੰ। ਸਾਡੀ ਭੂਆ ਜੀ ਨੂੰ ਤੁਹਾਨੂੰ ਮੈਂ ਕੱਲ੍ਹ ਵਾਲੇ ਵਲੌਗ 'ਚ ਵੀ ਦੱਸਿਆ ਸੀਗਾ, ਸਾਡੀ ਭੂਆ ਜੀ ਦਾ ਭਤੀਜਾ ਮੁੱਕ ਗਿਆ ਤੇ ਮੰਡੇਰਾਂ ਦੀ ਹੈ ਸਾਡੀ ਭੂਆ। ਅਸੀਂ ਰਿਸ਼ਤਾ ਕਰਾਇਆ ਸੀ, ਅਸੀਂ ਭੂਆ ਹੀ ਕਹਿੰਦੇ ਹਾਂ। ਸਾਡੇ ਭੂਆ ਜੀ ਦਾ ਭਤੀਜਾ ਮੁੱਕ ਗਿਆ ਤੇ ਅਚਾਨਕ ਹਨਾ। ਭੂਆ ਜੀ ਉੱਥੇ ਗਏ ਹੋਏ ਨੇ। ਵੀਰਪਾਲ ਭੂਆ ਜੀ ਦੀ ਛੋਟੀ ਬੇਟੀ ਹਜੇ ਕੁਮਾਰੀ ਹੈਗੀ, ਉਹ ਕੱਲੀ ਹੈਗੀ। ਫਿਰ ਕਿਉਂਕਿ ਪਿੰਡ 'ਚ ਭੈਣ ਭਾਈ ਆਉਂਦਾ ਦੁੱਖ ਵੰਡਾਉਣ ਹਨਾ, ਫਿਰ ਵੀਰਪਾਲ ਕੱਲੀ ਹੈਗੀ, ਉਹਦੇ ਕੋਲ ਵਗ ਜਾਂਦੀ। ਊਂ ਤਾਂ ਕੱਲ੍ਹ ਉਹਦੀ ਭੂਆ ਵੀ ਆ ਗਈ ਵੀਰਪਾਲ ਦੀ, ਤੇ ਫੇਰ ਵੀ ਬੀਬੀ ਕਹਿੰਦੀ ਚੱਲ ਮੈਂ ਵਗ ਜਾਣੀ ਆ। ਭੂਆ ਜੀ ਨੇ ਕਹਿਤਾ ਸੀ, ਕਹਿੰਦੀ ਕੱਲ੍ਹ ਜੋ ਸੰਸਕਾਰ ਤੇ ਗਏ ਸੀ, ਸਰਦਾਰ ਜੀ ਤੇ ਬੀਬੀ ਗਏ ਸੀਗੇ ਸੰਸਕਾਰ ਤੇ, ਤੇ ਕਹਿੰਦੀ ਤੂੰ ਓਨੇ ਦਿਨ ਵੀ ਵਗ ਜਿਆ ਕਰ ਆਪਣੀ ਵੀਰਪਾਲ ਕੋਲੇ, ਤੇ ਉਹ ਇਕੱਲੀ ਹੁੰਦੀ ਹੈਗੀ। ਚਲੋ ਹਨਾ ਜੀ, ਰਲ ਮਿਲ ਕੇ ਦੁੱਖ ਵੰਡਾਇਆ ਜਾਊਗਾ। ਬਹੁਤ ਮਾੜਾ ਕੰਮ ਹੋ ਗਿਆ। ਤੁਹਾਨੂੰ ਮੈਂ ਕੱਲ੍ਹ ਵਾਲੇ ਵਲੌਗ 'ਚ ਵੀ ਦੱਸਿਆ ਸੀਗਾ ਹਨਾ। ਤੇ ਹੁਣ ਬਸ ਓਨੇ ਦਿਨ ਬੀਬੀ ਤੋਂ ਉੱਧਰ ਰਹੂਗੀ ਜਿੰਨੇ ਦਿਨ ਭੋਗ ਨਹੀਂ ਪੈਂਦਾ ਹਨਾ। ਵੀਰਪਾਲ ਭੂਆ ਉੱਥੇ ਰਹੂਗੀ, ਵੀਰਪਾਲ ਕੋਲ ਜਾਇਆ ਕਰੂਗੀ ਬੀਬੀ। ਤੇ ਸਰਦਾਰ ਜੀ ਖੇਤ ਨੇ, ਬੱਚੇ ਸਕੂਲ ਗਏ ਨੇ। ਐਡੇ ਵੱਡੇ ਘਰ 'ਚ ਇਕੱਲੇ ਬਰਾਜਦੀ ਹੈਗੀ, ਕਿਉਂ ਨਹੀਂ ਨੀਂਦ ਨਹੀਂ ਆਉਂਦੀ, ਕਿਉਂ ਇਕੱਲੀ ਨੂੰ ਫਿਰ ਐਂ ਹੋ ਜਾਂਦਾ ਵੀ ਇੱਧਰੋਂ ਨਾ ਕੋਈ ਬਾਹਰ ਖੜਕਾਰੇ ਜਾਂ ਉੱਧਰੋਂ ਨਾ ਬਾਹਰ ਖੜਕਾਰੇ। ਹੁਣ ਤੁਹਾਨੂੰ ਪਤਾ ਹੀ ਹੈ ਕਮਰੇ ਰੁੱਤ ਹੈ, ਕੋਈ ਭੈਣ ਭਾਈ ਸੰਦ ਪਾਉਣ ਆ ਜਾਂਦਾ ਹੈ ਨਾ, ਫਿਰ ਵੀ ਬਾਬੀ ਬਾਰ ਨਾ ਖੁੱਲ੍ਹਾ ਛੱਡ ਜੇ ਜਾਂ ਐ ਨਾ ਹੋ ਜੇ ਜਾਂ ਮੱਝ ਨਾ ਖੁੱਲ੍ਹ ਜੇ। ਤਿੰਨ ਚਾਰ ਗੇੜੇ ਤਾਂ ਮੈਂ ਮੱਝਾਂ ਚ ਲਾ ਆਈ। ਤੇ ਦੇਖਾਂਗੇ ਹੁਣ ਆਪਾਂ ਕੈਮਰੇ ਕੂਮਰਿਆਂ ਦਾ ਇੰਤਜ਼ਾਮ ਕਰਾਂਗੇ।
ਜੋ ਫਿਰ ਪਤਾ ਲੱਗ ਜਾਂਦਾ ਹੈ ਨਾ ਮੱਝ ਮੁੱਝ ਖੁੱਲੀ ਦਾ। ਚਲ ਇੱਕ ਥਾਂ ਬੈਠੇ ਦੇਖ ਮੈਂ ਤਾਂ ਵਿਹੜੇ ਨਹੀਂ ਧੁੱਪ ਨਹੀਂ ਮਾਰਤੀ, ਕਦੇ ਉਧਰ ਵਗ ਜਾ, ਕਦੇ ਉਧਰ ਵਗ ਜਾ। ਇੱਕ ਦਰਖਤ ਜੇ ਘੱਟ ਫੁੱਟੇ ਨੇ ਜਿਹੜੇ ਨਿੰਮ ਤੇ ਤਿੰਨ ਨਿੰਮ ਸੀ ਆਪਣੇ ਵਿਹੜੇ 'ਚ, ਇੱਕ ਚਾਚਾ ਜੀ ਕੇ ਵਿਹੜੇ 'ਚ। ਇਹੋ ਜਿਹੇ ਵੇਲੇ ਆਪਣੇ ਦੁਪਹਿਰੇ 1 ਵਜੇ ਨੂੰ ਸਾਰੇ ਵਿਹੜੇ 'ਚ ਸਾਹ ਆ ਜਾਂਦੇ ਹੁੰਦੇ ਸੀ ਨਿੰਮ ਦੀ, ਤੇ ਉਹ ਅੱਧਾ ਫੁੱਟਿਆ ਜਾਂ ਅੱਧਾ ਫੁੱਟਿਆ ਜਾਂ ਆਪਣਾ ਨਿੰਮ ਆ ਸਮਾਰ ਕੇ ਸਾਰੇ ਫੁੱਟੇ ਜੇ ਨਹੀਂ ਹੈਗੇ, ਤਾਂ ਕਰਕੇ ਵਿਹੜੇ 'ਚ ਧੁੱਪ ਬਹੁਤ ਜ਼ਿਆਦਾ ਹੁੰਦੀ ਹੈਗੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।